ਜੇ ਹੁਣ ਬਾਬਾ ਜੀ ਨੇ ਬੋਲਤਾ ਨੇ, ਧੁੰਦਾ ਸਾਹਿਬ ਨੇ ਵੀ ਵੀ ਸ਼ਸਤਰ ਖੋਹ ਕੇ ਮਾਰੂ, ਆ ਜੇ ਖੋਹ ਕੇ ਦਿਖਾਵੇ। ਪਹਿਲਾਂ ਧੁੰਦਾ ਸਾਹਿਬ ਨੂੰ ਕਹਿੰਦੇ ਵੀ ਤੁਸੀਂ ਸਾਡੇ ਲਵੇ ਲੱਗ ਕੇ ਦੇਖੋ, ਖੋਹ ਕੇ ਦਿਖਾਓ ਸ਼ਸਤਰ ਵੀ ਕਿਵੇਂ ਖੋਹੀਦਾ, ਜੇ ਨਾ ਟਪਾ ਦਈਏ। ਮੱਸਾ ਰੰਗੜ ਉਦੋਂ ਆ ਤੇਗਾਂ ਨੇ ਲਾ ਲਓ ਤੁਸੀਂ ਵੱਢ ਕੇ ਲਿਆਂਦਾ ਸੀ ਉਹਦਾ ਸਿਰ। ਇਹਨਾਂ ਨੂੰ ਅਸੀਂ ਪੀਰ ਮੰਨਦੇ ਹਾਂ। ਨੇਜੇ ਤੇ ਟੰਗ ਕੇ ਲਿਆਂਦਾ ਸੀਗਾ ਸੁੱਖਾ ਸਿੰਘ ਤੇ ਮਤਾਬ ਸਿੰਘ। ਮਹਾਰਾਜ ਦੀ ਕਿਰਪਾ, ਕਲਗੀਧਰ ਪਾਤਸ਼ਾਹ ਮਹਾਰਾਜ ਦੀ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ ਸਿੰਘਾਂ ਦਾ, ਨੇਜੇ ਤੇ ਟੰਗ ਕੇ ਲਿਆਂਦਾ ਸੀਗਾ ਸੁੱਖਾ ਸਿੰਘ ਤੇ ਮਤਾਬ ਸਿੰਘ ਦੋਨਾਂ ਨੇ। ਜਦੋਂ ਹਰਮੰਦਰ ਸਾਹਿਬ ਦੇ ਵਿੱਚ ਬੇਅਦਬੀ ਹੁੰਦੀ ਸੀਗੀ, ਉਹਨਾਂ ਦਾ ਸਿਰ ਇਹ ਸ਼ਸਤਰਾਂ ਨਾਲ ਹੀ ਲਿਆਂਦਾ ਸੀ ਝਟਕ ਕੇ, ਜਿਨ੍ਹਾਂ ਨੂੰ ਅਸੀਂ ਪੀਰ ਮੰਨਦੇ ਹਾਂ। ਫਿਰ ਅਬਦਾਲੀ ਵਰਗੇ ਭਜਾਏ, ਹੋਰ ਬੇਅੰਤ ਕਿੰਨੇ ਜੰਗ ਯੁੱਧ ਲੱਗੇ ਨੇਗੇ, ਕਿੰਨੀਆਂ ਜੰਗਾਂ ਲੜੀਆਂ ਨੇ, ਸਾਰੀਆਂ ਸ਼ਸਤਰਾਂ ਨਾਲ ਹੀ ਲੜੀਆਂ ਨੇ। ਅਸੀਂ ਇਹਨਾਂ ਨੂੰ ਪੀਰ ਮੰਨਦੇ ਆ। ਇਹਦੇ ਉੱਤੇ ਨਾ ਤੁਸੀਂ ਇਹ ਪੰਥ ਦੇ ਵਿੱਚ ਕੋਈ ਵਿਵਾਦ ਨਵਾਂ ਖੜਾ ਕਰਿਆ ਕਰੋ। ਹੋਰ ਬਹੁਤ ਕੁਛ ਹੈ ਬੋਲਣ ਨੂੰ। ਅਜੋ ਅੱਜ ਸਾਡੀਆਂ ਧੀਆਂ ਭੈਣਾਂ ਨਾਲ ਧੱਕਾ ਹੋਈ ਜਾਂਦਾ ਹੈਗਾ ਤੇ ਆਪਣਾ ਨਸ਼ਿਆਂ ਤੇ ਬੋਲਿਆ ਕਰੋ, ਨੌਜਵਾਨ ਸਾਡੇ ਚਿੱਟਾ ਪੀ ਪੀ, ਸਰਕਾਰਾਂ ਤੇ ਬੋਲਿਆ ਕਰੋ। ਜੋ ਅੱਜ ਸਾਡੇ ਕਿਸਾਨ ਕਿੰਨਾ ਕਿੰਨਾ ਚਿਰ ਹੋ ਗਿਆ ਬਾਰਡਰਾਂ ਤੇ ਬੈਠੇ ਨੇਗੇ ਤੇ ਧਰਨੇ ਲਾਈ ਬੈਠੇ ਨੇ, ਘਰ-ਬਾਰ ਛੱਡੀ ਬੈਠੇ ਨੇ, ਇਹਦੇ ਉੱਤੇ ਮੁੱਦਾ ਉਠਾਇਆ ਕਰੋ, ਨਸ਼ਿਆਂ ਤੇ ਉਠਾਇਆ ਕਰੋ। ਨੌਜਵਾਨ ਸਾਡੇ ਅੱਜ ਚੜ੍ਹਾਈ ਕਰੀ ਜਾਂਦੇ ਨੇ ਚਿੱਟਾ ਪੀ ਪੀ, ਨਸ਼ੇ ਵਾਲੇ ਟੀਕੇ ਲਾ ਲਾ ਆ ਕਿੰਨੇ ਜੀਭ ਥੱਲੇ ਗੋਲੀਆਂ ਪਹਿਲਾਂ ਤਾਂ ਚਲਾਤੀਆਂ ਇਹਨਾਂ ਨੂੰ, ਬਜ਼ੁਰਗ ਲਾ ਲਾ ਹੁਣ ਤੜਫਦੇ ਨੇਗੇ, ਹਸਪਤਾਲਾਂ ਦੇ ਵਿੱਚ ਐਡੀਆਂ ਲਾਈਨਾਂ ਲੱਗ ਜਾਂਦੀਆਂ ਨੇ। ਇਹਨਾਂ ਦੇ ਉੱਤੇ ਜ਼ਬਾਨ ਖੋਲ੍ਹਿਆ ਕਰੋ। ਤੁਸੀਂ ਆ ਚੜ੍ਹਦੇ ਹੋ ਸਾਰਾ ਇੱਧਰ ਪੰਥ ਕਨੀ, ਮਹਾਰਾਜ ਦੇ ਉੱਤੇ ਟੀਆ ਟਿੱਪਣੀ ਕਰਦੇ ਹੋ, ਸ਼ਾਸਤਰਾਂ ਤੇ ਟੀਆ ਟਿੱਪਣੀ ਕਰਦੇ ਹੋ। ਤੁਸੀਂ ਆਪਣਾ ਪ੍ਰਚਾਰ ਆਪਦੇ ਕੋਲ ਰੱਖੋ ਤੇ ਸ਼ਾਸਤਰਾਂ ਕਨੀ ਮਾੜਾ ਜਿਹਾ ਧਿਆਨ ਨਾਲ। ਇਹ ਅਸੀਂ ਤਾਂ ਇਹਨਾਂ ਨੂੰ ਪੀਰ ਮੰਨਦੇ ਹਾਂ। ਧੁੰਦਾ ਸਾਹਿਬ ਜੀ, ਇਹ ਸਾਡੇ ਪੀਰ ਨੇ, ਸਾਡੇ ਗੁਰੂ ਸਾਹਿਬ ਨੇ ਵੀ ਪੀਰ ਮੰਨਿਆ ਗਿਆ ਇਹਨਾਂ ਨੂੰ, ਪੀਰ ਨੇ ਤਾਂ ਪੀਰ, ਅਸੀਂ ਇਹਨਾਂ ਨੂੰ ਪੀਰ ਮੰਨਦੇ ਹਾਂ। ਇਹ ਬੇਨਤੀ ਸਾਡੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜੀ ਉਹਨਾਂ ਨੇ ਇਹ ਕਿਹਾ ਵੀ ਖੋਹ ਕੇ ਕੋਈ ਮਰਜ਼ੀ ਮਾਰੇ, ਵੀ ਪੀਰ ਕਿਵੇਂ ਹੋਏ?
ਤੇ ਖੋਹ ਕੇ ਦਿਖਾਵੇ ਸਾਥੋਂ ਕੋਈ ਆਵੇ, ਜਿਹੜਾ ਮਰਜ਼ੀ ਆਵੇ, ਖੋਹ ਕੇ ਦਿਖਾਵੇ ਸ਼ਾਸਤਰ। ਅਸੀਂ ਕਹਿੰਦੇ ਵੀ ਕੋਈ ਖੋਹ ਕੇ ਦਿਖਾਵੇ, ਜਿਹੜਾ ਵੀ ਕੋਈ ਵੀ ਕਹਿੰਦਾ ਹੈਗਾ। ਜੇ ਹੁਣ ਬਾਬਾ ਜੀ ਨੇ ਬੋਲਤਾ ਨੇ, ਧੁੰਦਾ ਸਾਹਿਬ ਨੇ ਵੀ ਵੀ ਸ਼ਾਸਤਰ ਖੋਹ ਕੇ ਮਾਰੂ, ਆ ਜੇ ਖੋਹ ਕੇ ਦਿਖਾਵੇ। ਪਹਿਲਾਂ ਧੁੰਦਾ ਸਾਹਿਬ ਨੂੰ ਕਹਿੰਦੇ ਵੀ ਤੁਸੀਂ ਸਾਡੇ ਲਵੇ ਲੱਗ ਕੇ ਦੇਖੋ, ਖੋਹ ਕੇ ਦਿਖਾਓ ਸ਼ਾਸਤਰ ਵੀ ਕਿਵੇਂ ਖੋਹੀਦਾ, ਜੇ ਬੱਖੀ ਵਿੱਚ ਦੀ ਨਾ ਟਪਾ ਦਈਏ। ਮਹਾਰਾਜ ਦੀ ਕਿਰਪਾ, ਕਲਗੀਧਰ ਪਾਤਸ਼ਾਹ ਮਹਾਰਾਜ ਦੀ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ ਸਿੰਘਾਂ ਦਾ, ਸਾਡਾ ਕੋਈ ਕਰਦਾਂ ਨਾਲ ਨਹੀਂ ਛਕਿਆ ਹੋਇਆ। ਅਸੀਂ ਜੇ ਦੇਗ ਨੂੰ ਵੀ ਭੋਗ ਲਵਾਉਣ ਜਾਣਦੇ ਹਾਂ ਤੇ ਅਸੀਂ ਤੇਗ ਵਾਹੁਣ ਵੀ ਜਾਣਦੇ ਹਾਂ। ਮਹਾਰਾਜ ਦੀ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਹੁਣ ਬਾਬਾ ਜੀ ਨੇ ਬੋਲਤਾ ਨੇ, ਧੁੰਦਾ ਸਾਹਿਬ ਨੇ ਵੀ ਵੀ ਸ਼ਾਸਤਰ ਖੋਹ ਕੇ ਮਾਰੂ, ਆ ਜੇ ਖੋਹ ਕੇ ਦਿਖਾਵੇ। ਪਹਿਲਾਂ ਧੁੰਦਾ ਸਾਹਿਬ ਨੂੰ ਕਹਿੰਦੇ ਵੀ ਤੁਸੀਂ ਸਾਡੇ ਲਵੇ ਲੱਗ ਕੇ ਦੇਖੋ, ਖੋਹ ਕੇ ਦਿਖਾਓ ਸ਼ਾਸਤਰ ਵੀ ਕਿਵੇਂ ਖੋਹੀਦਾ। ਮਹਾਰਾਜ ਦੀ ਕਿਰਪਾ, ਕਲਗੀਧਰ ਪਾਤਸ਼ਾਹ ਮਹਾਰਾਜ ਦੀ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਅਸੀਂ ਤਾਂ ਇਹਨਾਂ ਨੂੰ ਪੀਰ ਮੰਨਦੇ ਹਾਂ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕਲਗੀਧਰ ਪਾਤਸ਼ਾਹ ਸ਼ਾਸਤਰ ਸਜਾ ਕੇ ਕਮਰ ਕਸਾ ਕਰਕੇ, ਜੇ ਗੁਰਬਾਣੀ ਦੇ ਵਿੱਚ ਵੀ ਆਪਣਾ ਰਹਿਤਨਾਮਿਆਂ ਦੇ ਵਿੱਚ ਵੀ ਲਿਖਿਆ ਹੋਏਗਾ, ਜਦੋਂ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਂਦਾ ਹੈਗਾ ਹਰਿਮੰਦਰ ਸਾਹਿਬ ਦੇ ਵਿੱਚ, ਜਿੱਥੇ ਆਪਾਂ ਉਹ ਕਰਦੇ ਸੀਗੇ, ਉਹ ਨਚਾਉਂਦਾ ਸੀਗਾ ਉੱਥੇ, ਫਿਰ ਅਬਦਾਲੀ ਵਰਗੇ ਭਜਾਏ, ਹੋਰ ਬੇਅੰਤ ਕਿੰਨੇ ਜੰਗ ਯੁੱਧ ਲੱਗੇ ਨੇਗੇ, ਕਿੰਨੀਆਂ ਜੰਗਾਂ ਲੜੀਆਂ ਨੇ, ਸਾਰੀਆਂ ਸ਼ਾਸਤਰਾਂ ਨਾਲ ਹੀ ਲੜੀਆਂ ਨੇ। ਅਸੀਂ ਇਹਨਾਂ ਨੂੰ ਪੀਰ ਮੰਨਦੇ ਆ। ਇਹਦੇ ਉੱਤੇ ਨਾ ਤੁਸੀਂ ਪੰਥ ਦੇ ਵਿੱਚ ਕੋਈ ਵਿਵਾਦ ਨਵਾਂ ਖੜਾ ਕਰਿਆ ਕਰੋ। ਹੋਰ ਬਹੁਤ ਕੁਛ ਹੈ ਬੋਲਣ ਨੂੰ। ਅੱਜ ਅੱਜ ਸਾਡੀਆਂ ਧੀਆਂ ਭੈਣਾਂ ਨਾਲ ਧੱਕਾ ਹੋਈ ਜਾਂਦਾ ਹੈਗਾ ਤੇ ਆਪਣਾ ਨਸ਼ਿਆਂ ਤੇ ਬੋਲਿਆ ਕਰੋ, ਨੌਜਵਾਨ ਸਾਡੇ ਚਿੱਟਾ ਪੀ ਪੀ ਸਰਕਾਰਾਂ ਤੇ ਬੋਲਿਆ ਕਰੋ, ਜੋ ਅੱਜ ਸਾਡੇ ਕਿਸਾਨ ਕਿੰਨਾ ਕਿੰਨਾ ਚਿਰ ਹੋ ਗਿਆ ਬਾਰਡਰਾਂ ਤੇ ਬੈਠੇ ਨੇਗੇ ਤੇ ਧਰਨੇ ਲਾਈ ਬੈਠੇ ਨੇ, ਘਰ-ਬਾਰ ਛੱਡੀ ਬੈਠੇ ਨੇ, ਇਹਦੇ ਉੱਤੇ ਮੁੱਦਾ ਉਠਾਇਆ ਕਰੋ, ਨਸ਼ਿਆਂ ਤੇ ਉਠਾਇਆ ਕਰੋ। ਨੌਜਵਾਨ ਸਾਡੇ ਅੱਜ ਚੜ੍ਹਾਈ ਕਰੀ ਜਾਂਦੇ ਨੇ ਚਿੱਟਾ ਪੀ ਪੀ, ਨਸ਼ੇ ਵਾਲੇ ਟੀਕੇ ਲਾ ਲਾ, ਆਹ ਕਿੰਨੇ ਜੀਭ ਥੱਲੇ ਗੋਲੀਆਂ ਪਹਿਲਾਂ ਤਾਂ ਚਲਾਤੀਆਂ ਇਹਨਾਂ ਨੂੰ, ਬਜ਼ੁਰਗ ਲਾ ਲਾ ਹੁਣ ਤੜਫਦੇ ਨੇਗੇ, ਹਸਪਤਾਲਾਂ ਦੇ ਵਿੱਚ ਐਡੀਆਂ ਲਾਈਨਾਂ ਲੱਗ ਜਾਂਦੀਆਂ ਨੇ। ਇਹਨਾਂ ਦੇ ਉੱਤੇ ਜ਼ਬਾਨ ਖੋਲ੍ਹਿਆ ਕਰੋ। ਤੁਸੀਂ ਆ ਚੜ੍ਹਦੇ ਹੋ ਸਾਰਾ ਇੱਧਰ ਪੰਥ ਕਨੀ, ਮਹਾਰਾਜ ਦੇ ਉੱਤੇ ਟੀਆ ਟਿੱਪਣੀ ਕਰਦੇ ਹੋ, ਸ਼ਾਸਤਰਾਂ ਤੇ ਟੀਆ ਟਿੱਪਣੀ ਕਰਦੇ ਹੋ। ਤੁਸੀਂ ਆਪਣਾ ਪ੍ਰਚਾਰ ਆਪਦੇ ਕੋਲ ਰੱਖੋ ਤੇ ਸ਼ਾਸਤਰਾਂ ਕਨੀ ਮਾੜਾ ਜਿਹਾ ਧਿਆਨ ਨਾਲ। ਇਹ ਅਸੀਂ ਤਾਂ ਇਹਨਾਂ ਨੂੰ ਪੀਰ ਮੰਨਦੇ ਹਾਂ। ਧੁੰਦਾ ਸਾਹਿਬ ਜੀ, ਇਹ ਸਾਡੇ ਪੀਰ ਨੇ, ਸਾਡੇ ਗੁਰੂ ਸਾਹਿਬ ਨੇ ਵੀ ਪੀਰ ਮੰਨਿਆ ਗਿਆ ਇਹਨਾਂ ਪੀਰ ਨੇ ਤਾਂ ਪੀਰ, ਅਸੀਂ ਇਹਨਾਂ ਨੂੰ ਪੀਰ ਮੰਨਦੇ ਹਾਂ। ਇਹ ਬੇਨਤੀ ਸਾਡੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜੀ ਉਹਨਾਂ ਨੇ ਇਹ ਕਿਹਾ ਵੀ ਖੋਹ ਕੇ ਕੋਈ ਮਰਜ਼ੀ ਮਾਰੇ, ਵੀ ਪੀਰ ਕਿਵੇਂ ਹੋਏ?
ਤੇ ਖੋਹ ਕੇ ਦਿਖਾਵੇ ਸਾਥੋਂ ਕੋਈ ਆਵੇ, ਜਿਹੜਾ ਮਰਜ਼ੀ ਆਵੇ, ਖੋਹ ਕੇ ਦਿਖਾਵੇ ਸ਼ਾਸਤਰ। ਅਸੀਂ ਕਹਿੰਦੇ ਵੀ ਕੋਈ ਖੋਹ ਕੇ ਦਿਖਾਵੇ, ਜਿਹੜਾ ਵੀ ਕੋਈ ਵੀ ਕਹਿੰਦਾ ਹੈਗਾ। ਜੇ ਹੁਣ ਬਾਬਾ ਜੀ ਨੇ ਬੋਲਤਾ ਨੇ, ਧੁੰਦਾ ਸਾਹਿਬ ਨੇ ਵੀ ਵੀ ਸ਼ਾਸਤਰ ਖੋਹ ਕੇ ਮਾਰੂ, ਆ ਜੇ ਖੋਹ ਕੇ ਦਿਖਾਵੇ। ਪਹਿਲਾਂ ਧੁੰਦਾ ਸਾਹਿਬ ਨੂੰ ਕਹਿੰਦੇ ਵੀ ਤੁਸੀਂ ਸਾਡੇ ਲਵੇ ਲੱਗ ਕੇ ਦੇਖੋ, ਖੋਹ ਕੇ ਦਿਖਾਓ ਸ਼ਾਸਤਰ ਵੀ ਕਿਵੇਂ ਖੋਹੀਦਾ, ਜੇ ਬੱਖੀ ਵਿੱਚ ਦੀ ਨਾ ਟਪਾ ਦਈਏ। ਮਹਾਰਾਜ ਦੀ ਕਿਰਪਾ, ਕਲਗੀਧਰ ਪਾਤਸ਼ਾਹ ਮਹਾਰਾਜ ਦੀ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਇਆ ਸਿੰਘਾਂ ਦਾ, ਸਾਡਾ ਕੋਈ ਕਰਦਾਂ ਨਾਲ ਨਹੀਂ ਛਕਿਆ ਹੋਇਆ। ਅਸੀਂ ਜੇ ਦੇਗ ਨੂੰ ਵੀ ਭੋਗ ਲਵਾਉਣ ਜਾਣਦੇ ਹਾਂ ਤੇ ਅਸੀਂ ਤੇਗ ਵਾਹੁਣ ਵੀ ਜਾਣਦੇ ਹਾਂ। ਮਹਾਰਾਜ ਦੀ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।